ਪਹਿਲਾਂ ਮੈਨੂੰ ਵਾਲਾਂ ਦਾ ਸਟਾਈਲ ਦੱਸੋ, ਤੁਸੀਂ ਪਿੱਛੇ ਗੁੱਤ ਵੀ ਰੱਖ ਲਈ ਇੱਕ ਵਾਰੀ। ਸੋਹਣਾ ਸੁਨੱਖਾ ਤੁਹਾਡਾ ਬਾਪੂ ਪੱਗ ਬੰਨ੍ਹਦਾ ਹੀ ਸੋਹਣੀ, ਤੁਸੀਂ ਗੁੱਤ ਕਰਨ ਲੱਗ ਪਏ।
ਹਾਂਜੀ ਹਾਂਜੀ। ਜਲੂਸਾਂ ਨਹੀਂ ਜ਼ਿਆਦਾ ਦੇਖਦੇ ਆ ਲੋਕ, ਜਿਹੜੀ ਮੇਨ ਗੱਲ ਆ।
ਨਹੀਂ ਸ਼ੌਂਕ ਲੋਕਾਂ ਦੀ ਕੁੜੀਆਂ ਪ੍ਰਤੀ ਸੋਚ ਨਹੀਂ ਬਦਲੀ ਵੀ ਉਹੀ ਗਾਉਣ ਵਾਲੀ ਦੇ ਉੱਤੇ ਜੇ ਚੜੀ ਜਾਂਦੇ ਆ ਕਈ ਜਾਣ ਜਾਣ ਵੀ ਬਾਉਂਸਰ ਹੁੰਦੇ ਆ ਨਾ, ਦਿਲ ਦੇ ਬਹੁਤ ਕਾਇਰ ਹੁੰਦੇ ਆ, ਵੀ ਜਦੋਂ ਪੈਂਦੀ ਆ ਤਾਂ ਭੱਜ ਜਾਂਦੇ ਆ।
ਨਹੀਂ, ਆਪਾਂ ਨਹੀਂ ਬਈ ਭੱਜਣ ਵਾਲਿਆਂ 'ਚ।
ਪਹਿਲਾਂ ਮੈਨੂੰ ਵਾਲਾਂ ਦਾ ਸਟਾਈਲ ਦੱਸੋ, ਤੁਸੀਂ ਪਿੱਛੇ ਗੁੱਤ ਵੀ ਰੱਖ ਲਈ ਇੱਕ ਵਾਰੀ, ਉਹ ਲੋਕਾਂ ਨੇ।
ਹਾਂਜੀ ਹਾਂਜੀ ਹਾਂਜੀ। ਉਹ ਬਈ ਉਹ ਸਰਦੀਆਂ 'ਚ ਮੇਰਾ ਸਟਾਈਲ ਹੁੰਦਾ, ਉਹ ਆਪਣੇ ਨੀਗਰੋ ਨਹੀਂ ਹੁੰਦੇਗੇ, ਉਹਨਾਂ ਤੋਂ ਕਰਵਾਉਣਾ ਜੀ ਮੈਂ ਲੁਧਿਆਣੇ ਤੋਂ।
ਹਾਂ ਹਾਂ ਨਹੀਂ ਨਹੀਂ, ਉਹ ਕੀ ਸ਼ੌਂਕ ਪੈ ਗਿਆ ਯਾਰ, ਇੱਕ ਸੋਹਣਾ ਸੁਨੱਖਾ ਤੁਹਾਡਾ ਬਾਪੂ ਪੱਗ ਬੰਨ੍ਹਦਾ ਹੀ ਸੋਹਣੀ, ਤੁਸੀਂ ਗੁੱਤ ਕਰਨ ਲੱਗ ਪਏ।
ਹਾਂਜੀ ਹਾਂਜੀ। ਬਸ ਉਹ ਬਈ ਸ਼ੌਂਕ ਬਸ ਇੱਦਾਂ ਹੀ ਪੈ ਗਿਆ, ਉਹ ਕਦੇ ਕਦੇ ਸਟਾਈਲ ਚੇਂਜ ਕਰ ਦਈਦਾ।
ਨਹੀਂ ਕਿਸ ਨਹੀਂ, ਅੱਛਾ, ਨਹੀਂ ਮੈਂ ਵੈਸੇ ਕਿਹਾ ਵੀ ਉਹ ਕਿੱਥੋਂ ਚਸਕਾ ਪੈ ਗਿਆ ਵੀ ਉਹ ਕਿਉਂ ਵਿਖਾਉਣਾ ਹੁੰਦਾ ਵੀ ਸਾਡਾ 'ਚ ਇਹ ਵੀ ਸਟਾਈਲ ਚੱਲਦਾ ਹੈ।
ਹਾਂਜੀ। ਹਾਂ, ਉਹ ਸਟਾਈਲ ਨਹੀਂ, ਜਲੂਸਾਂ ਨਹੀਂ ਜ਼ਿਆਦਾ ਦੇਖਦੇ ਆ ਲੋਕ, ਜਿਹੜੀ ਮੇਨ ਗੱਲ ਆ।
ਨਹੀਂ ਸ਼ੌਂਕ, ਅੱਛਾ, ਨਹੀਂ ਪਰ ਲੱਗਦਾ ਨਹੀਂ ਹੈਗਾ ਵੀ ਜਿਹਨੇ ਦੇਖਣਾ ਉਹਨੇ ਤਾਂ ਫਿਰ ਡੌਲੇ ਹੀ ਦੇਖ ਲੈਣੇ ਆ ਕਿ ਉਹਨੇ ਗੁੱਤ ਵੀ ਦੇਖਣੀ ਹੈ।
ਹਾਂ ਬਈ, ਜੇ ਕੱਟ ਕੁੱਟ ਪਾਏ ਹੋਣਗੇ ਜ਼ਿਆਦਾ ਦੇਖਦੇ ਆ ਫਿਰ। ਨਹੀਂ, ਬਸ ਇੱਦਾਂ ਹੀ ਸ਼ੌਂਕ ਪੁਗਾ ਲਈਦਾ ਵੱਡੇ ਬਈ ਜਿਹੜਾ ਹੋਵੇ ਬਸ।
ਅੱਛਾ, ਹੋਰ ਕਿਹੜੇ ਕਿਹੜੇ ਸ਼ੌਂਕ ਆ ਜਿਹੜੇ ਹੁਣ ਜਦੋਂ ਚਾਰ ਪੈਸੇ ਆਏ ਪੂਰੇ ਕਰੇ?
ਬਸ ਹੁਣ ਬਈ ਸਾਰੇ ਸ਼ੌਂਕ, ਘਰ ਬਾਰ ਬਣਿਆ ਹੋਇਆ ਆਪਣਾ ਅਤੇ ਬਸ ਓਕੇ ਰਿਪੋਰਟ ਆ ਜ਼ਿੰਦਗੀ, ਵਾਹਿਗੁਰੂ ਦੀ ਕਿਰਪਾ ਅਤੇ ਬਸ ਵਧੀਆ ਟਾਈਮ ਪਾਸ ਵਧੀਆ ਹੋਈ ਜਾਂਦਾ ਆਪਾਂ।
ਹੂੰ ਹੂੰ ਚੱਲੀ ਜਾਂਦਾ। ਅੱਛਾ, ਜ਼ਿਆਦਾ ਫਿਰ ਕਿਵੇਂ ਕਲਾਕਾਰਾਂ ਦੇ ਨਾਲ ਰਾਬਤਾ ਬਣਦਾ ਗਿਆ? ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਇਹਨਾਂ ਨੂੰ ਨਾ ਛੱਡਣਾ ਬਹੁਤ ਛੇਤੀ ਆਉਂਦਾ, ਕਲਾਕਾਰ ਛੱਡਦੇ ਬਹੁਤ ਛੇਤੀ ਨੇ।
ਹਾਂਜੀ
ਇਹ ਸੁਪਨੇ ਵੀ ਬਹੁਤ ਵੱਡੇ ਵਿਖਾਉਂਦੇ ਨੇ, ਕਿਸੇ ਨੂੰ ਐਂ ਕਹਿ ਦਿੰਦੇ ਤੂੰ ਮੇਰੇ ਭਰਾ, ਤੂੰ ਮੇਰੀ, ਜਿਵੇਂ ਗੀਤਕਾਰਾਂ ਨੂੰ ਕਹਿ ਦਿੰਦੇ ਮੇਰੀ ਜਾਨ, ਫਿਰ ਉਹ ਜਾਨ ਬੇਗਾਨੀ ਵੀ ਕਰ ਦਿੰਦੇ ਨੇ।
ਹਾਂਜੀ ਹਾਂਜੀ। ਨਹੀਂ, ਉਹ ਆਪਦੀ ਆਪਦੀ ਕਈ ਗਲਤੀਆਂ ਹੁੰਦੀਆਂ ਬਈ, ਹੈ ਨਾ।
ਠੀਕ
ਹੁਣ ਜੇ ਮੈਂ ਗਲਤੀ ਕਰੂੰਗਾ ਕਿਸੇ ਨਾਲ ਰਹਿ ਕੇ, ਫਿਰ ਮੈਨੂੰ ਵੀ ਅਗਲਾ ਕੱਢੂਗਾ, ਹੈ ਨਾ। ਹੁਣ ਮੈਂ ਬਾਈ ਬਲਕਾਰ ਜੀ ਨਾਲ ਰਹਿੰਦਾ, ਅਣਖੀਲਾ ਸਾਹਿਬ ਨਾਲ, ਠੀਕ ਆ।
ਠੀਕ ਹੈ, ਹੂੰ ਠੀਕ ਹੈ,
ਮੇਰੇ ਘੱਟੋ ਘੱਟ 10-12 ਸਾਲ ਤੋਂ ਮੇਰੇ ਪਰਿਵਾਰਕ ਰਿਲੇਸ਼ਨ ਆ ਜੀ ਉਹਨਾਂ ਨਾਲ।
ਠੀਕ ਹੈ।
ਹਾਂਜੀ ਹਾਂਜੀ ਬਾਈ, ਖੜ੍ਹਦੇ ਆ ਬਾਈ।
ਨਹੀਂ ਖੜਦੇ ਵੀ ਆ ਦੁੱਖ ਸੁੱਖ ਚ ਅਣਖੀਲਾ? ਨਹੀਂ ਕਈ ਵਾਰੀ ਇਹ ਹੁੰਦਾ ਨਾ ਵੀ ਜਦੋਂ ਬੰਦੇ ਤੇ ਭੀੜ ਪੈਂਦੀ ਆ, ਜਦੋਂ ਕਦੇ ਬਿਮਾਰੀ ਸ਼ਮਾਰੀ ਆਉਂਦੀ ਆ, ਤਾਂ ਫੇਰ ਨਹੀਂ ਇਹੋ ਜਿਹੇ ਬੰਦੇ ਫੋਨ ਚੱਕਦੇ, ਕੋਈ ਇਦਾਂ ਦਾ ਵੀ ਮਿਲਿਆ?
ਹਾਂਜੀ ਹਾਂਜੀ। ਨਹੀਂ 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 ਨਹੀਂ, ਆਪਣਾ ਬਾਈ ਪਹਿਲੀ ਰਿੰਗ 'ਤੇ ਫੋਨ ਚੱਕਦਾ ਜੀ।
ਇਹ ਮਾਣ ਆ।
ਹਾਂਜੀ, ਬਾਈ ਨੇ ਆਪਦੇ ਨੰਬਰ 'ਤੇ ਸੇਵ ਕੀਤਾ JP ਪੁੱਤ ਜੀ।
ਅੱਛਾ,
ਹਾਂ, ਆਪਣਾ ਮੈਂ ਜ਼ਿਆਦਾਤਰ ਜਾਂਦਾ ਹੀ ਬਾਈ ਨਾਲ ਆ, ਸਿਕਿਉਰਿਟੀ ਤਾਂ ਮੇਰੀ ਚੱਲਦੀ ਆ, ਠੀਕ ਹੈ ਜੀ।
ਹੂੰ
ਮੈਂ ਖੁਦ ਵੀ ਰਿਹਾ, ਬਹੁਤ ਜਾਣਿਆਂ ਨਾਲ ਰਿਹਾ, ਪਰ ਮੈਨੂੰ ਫੈਟੀ ਬਾਈ ਹੋਰੀ ਆਏ ਵੇ ਆ।
ਨਹੀਂ ਕਾਰਨ ਕੀ ਤੁਸੀਂ ਅਣਖੀਲਾ ਸਾਹਿਬ ਜਦੋਂ ਸਿੱਧੂ ਵੀਰੇ ਨਾਲ ਵੀ ਫਿਰ ਤੁਸੀਂ ਮਿਲੇ ਹੋ? ਕਿਉਂਕਿ
ਹਾਂਜੀ ਬਾਈ, ਸਿੱਧੂ ਬਾਈ ਦਾ ਮੈਨੂੰ ਨਾ ਜਦੋਂ ਮਤਲਬ ਉਹ ਬਾਈ ਦਾ ਹੋਇਆ ਉਹ ਡੈਥ ਵਾਲਾ ਸੀਨ, ਉਦੋਂ 12-13 ਦਿਨ ਹੀ ਪਹਿਲਾਂ ਬਾਈ ਮੈਨੂੰ ਕਾਲ ਆਈ ਸੀ ਬਾਈ ਦੀ, ਸਿੱਧੂ ਦੀ, ਅਤੇ ਨਾਲ ਰੱਖਣ ਬਾਰੇ ਆਪਾਂ ਨੂੰ ਆਫਰ ਦਿੱਤਾ ਸੀਗਾ ਬਾਈ ਨੇ ਵੀ 24 ਘੰਟੇ ਨਾਲ ਰਹਿਣਾ।
ਹੂੰ ਠੀਕ ਹੈ, ਠੀਕ ਹੈ, ਹੂੰ
ਮੈਂ ਉਹਨੂੰ ਦੱਸਿਆ ਸੀਗਾ ਬਈ ਮੇਰਾ ਪਰਿਵਾਰ ਇੱਦਾਂ ਹੈ ਨਾ, ਉਹ ਕਹਿੰਦਾ ਸੀ ਕੋਈ ਚੱਕਰ ਨਹੀਂ ਬਾਈ, ਤੇਰੇ ਨਾਲ ਆ।
ਹੂੰ ਹੂੰ
ਪਰ ਮੇਰੇ ਉਦੋਂ ਪਹਿਲਾਂ ਦਾ ਵੀ ਮੈਂ ਬਾਈ ਬਲਕਾਰ ਨਾਲ ਹੀ ਰਹਿੰਦਾ ਜੀ।
ਨਹੀਂ ਬਾਈ ਬਲਕਾਰ ਨੇ ਤੁਹਾਡਾ ਜ਼ਿਕਰ ਕਰਿਆ ਜਾਂ ਫਿਰ ਉਹਨੇ ਤੁਹਾਡਾ ਸਮਰਪਣ ਵੇਖਿਆ ਜਾਂ?
ਨਹੀਂ, ਮੇਰਾ ਦੋਸਤ ਸੀਗਾ ਜੀ, ਉਹਨੇ ਕੰਟੈਕਟ ਕਰਾਇਆ ਸੀਗਾ ਜੀ।
ਠੀਕ ਹੈ, ਤੇ ਫਿਰ ਉਹ ਮਨ ਦੇ ਵਿੱਚ ਚੀਜ਼ ਤਾਂ ਹੋਣੀ ਆ ਵੀ ਕਿਤੇ ਸਿੱਧੂ ਵੀਰੇ ਨਾਲ ਹੁੰਦੇ ਤਾਂ ਚਲੋ ਗੱਲਾਂ ਹੋਰ ਹੁੰਦੀਆਂ, ਚਲੋ ਇੱਕ ਹੁੰਦਾ ਹੀ ਆ।
ਹਾਂਜੀ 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 ਹਾਂਜੀ, ਉਹ ਤਾਂ ਹੁੰਦਾ ਹੀ ਆ ਬਾਈ।
ਹੂੰ
ਅਤੇ ਬਾਈ ਆਪਣਾ ਵੈਸੇ ਚਲੋ ਮਹਾਰਾਜ ਦੀ ਆ ਹੈ ਨਾ ਉਹ ਤਾਂ, ਅਤੇ ਹੋਣੀ ਨਹੀਂ ਚਾਹੀਦੀ ਸੀ ਹੈ ਨਾ, ਕਿਉਂਕਿ ਇਕੱਲਾ ਇਕੱਲਾ ਸੀਗਾ ਉਹ, ਅਤੇ ਮਾਂ ਪਿਓ 'ਤੇ ਬਹੁਤ ਦੁੱਖਾਂ ਦਾ ਪਹਾੜ ਟੁੱਟਦਾ ਬਈ ਹੈ ਨਾ।
ਹੂੰ ਹੂੰ ਠੀਕ ਹੈ।
ਅਤੇ ਆਪਾਂ ਤਾਂ ਕਹਿੰਦੇ ਕਿਸੇ ਨੂੰ ਵੀ ਨਾ ਉਹ ਕਰਿਆ ਕਰੋ ਹੈ ਨਾ, ਕਿਸੇ ਨੂੰ।
ਹੂੰ
ਚਲੋ ਕਈ ਵਾਰੀ ਇੱਕ ਦੋ ਕਾਲਾਂ ਤਾਂ ਮੈਨੂੰ ਵੀ ਆਈਆਂ ਪਹਿਲਾਂ, ਪਰ ਨਹੀਂ, ਕਿਉਂਕਿ ਆਪਾਂ ਕਾਹਦੇ ਵਾਸਤੇ।
ਹੂੰ
ਮੈਂ ਤਾਂ ਉਹਨਾਂ ਨੂੰ ਇੱਦਾਂ ਗੱਲ ਕਹਿ ਤੀ ਸੀ ਜਦੋਂ ਮੈਨੂੰ ਕਾਲ ਆਈ ਆ ਬਾਹਰਲੇ ਨੰਬਰ ਤੋਂ, ਅਤੇ ਮੈਂ ਕਿਹਾ ਵੀ ਮੈਨੂੰ ਕਹਿੰਦੇ ਰਾਤ ਨੂੰ 11:30 ਦਾ ਟਾਈਮ ਸੀਗਾ, ਅਤੇ ਮੈਨੂੰ ਕਹਿੰਦੇ ਵੀ ਤੈਨੂੰ ਮਾਰਨਾ ਅਸੀਂ, ਸਾਡੇ ਨਾ ਸ਼ਾਹੀ ਹਵੇਲੀ ਪੈਂਦੀ ਆ ਫਰੀਦਕੋਟ ਕੋਲੇ, ਮੈਨੂੰ ਕਹਿੰਦੇ ਵੀ ਅਸੀਂ ਸ਼ਾਹੀ ਹਵੇਲੀ ਕੋਲੇ ਆ ਗਏ ਹਾਂ ਅਤੇ ਆਪਦਾ ਕਾਇਮ ਹੋ ਜਾ।
ਹੂੰ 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 ਹਾਂ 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 ਠੀਕ ਠੀਕ ਹੈ। ਠੀਕ ਹੈ।
ਅਤੇ ਹੁਣ ਤੁਹਾਨੂੰ ਪਤਾ ਹੀ ਜਦੋਂ ਇਕੱਲੇ ਬੰਦੇ ਨੂੰ ਰਾਤ ਨੂੰ ਕਾਲ ਆਉਂਦੀ ਆ ਹੈ ਨਾ, ਅਤੇ ਡਰ ਤਾਂ ਲੱਗਦਾ ਹੀ ਆ ਹੈ ਨਾ।
ਹੂੰ ਹੂੰ
ਉਦੋਂ ਮੈਂ ਅਤੇ ਮੇਰੀ ਮੰਮੀ ਅਤੇ ਮੇਰੀ ਵਾਈਫ, ਠੀਕ ਆ, ਅਤੇ ਮੈਂ ਆਪਦੀ ਮੰਮੀ ਨੂੰ ਦੱਸਿਆ, ਮੈਂ ਕਿਹਾ ਵੀ ਇੱਦਾਂ ਇੱਦਾਂ ਕਰਕੇ।
ਹੂੰ
ਫਿਰ ਉਹ ਮੰਮੀ ਨੇ ਮੇਰੀ ਨੇ ਮੇਰੇ ਮਾਮੇ ਨੂੰ ਫੋਨ ਲਾਇਆ।
ਹੂੰ
ਫਿਰ ਉਹ ਤੋਂ ਬਾਅਦ ਫਿਰ ਕਾਲ ਆਈ, ਗਾਲਾਂ ਕੱਢੀਆਂ ਉਹਨਾਂ ਨੇ, ਡਰਾਉਂਦੇ ਸੀਗੇ ਬਾਈ ਉਹ, ਕਿਉਂਕਿ ਵੀ ਇੱਥੇ ਬੈਠ ਜੇ ਮੇਰੀ ਇੱਕ ਦੋ।
ਹੂੰ। ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਯਾਰ ਜਿਹੜਾ ਬੰਦਾ 6 ਫੁੱਟ ਦਾ ਹੋਵੇ, ਡੌਲੇ ਡੂਲੇ ਹੋਣ, ਉਹ ਗਾਲ ਤਾਂ ਕਿਸੇ ਤੋਂ ਕਿਉਂ ਸੁਣੂਗਾ?
ਨਹੀਂ ਬਾਈ ਦੇਖੋ ਹੈ ਨਾ, ਪਿਸਤੌਲ ਮੂਹਰੇ ਨਾ ਤਾਂ ਕੋਈ ਡੌਲੇ ਕੰਮ ਕਰਦੇ ਆ, ਨਾ ਕੋਈ ਹੱਥ ਕੰਮ ਕਰਦਾ, ਕਿਉਂਕਿ ਪਿਸਤੌਲ ਨੇ ਚੱਲਣਾ ਅਤੇ ਇੱਕ ਦੋ ਗੋਲੀਆਂ ਦੀ ਮਾਰ ਹੁੰਦਾ ਜੀ ਬੰਦਾ।
ਹੂੰ ਹੂੰ। ਨਹੀਂ, ਪਰ ਜਿਹੜਾ ਆ ਗਿਆ ਫਿਰ ਉਹਦੇ ਨਾਲ ਬਰਾਬਰ ਦੀ ਟੱਕਰ ਲੱਗਦਾ ਨਹੀਂ ਲੈ ਲੈਣੀ ਚਾਹੀਦੀ ਆ?
ਨਹੀਂ ਬਰਾਬਰ ਦੀ ਮੈਂ ਬਈ ਲੜ ਕੇ ਜ਼ਿਆਦੇ ਜ਼ਿਆਦੇ ਨਹੀਂ, ਉਹ ਪਹਿਲਾਂ ਹੁੰਦਾ ਸੀਗਾ, ਇੱਕ ਦੋ ਵਾਰੀ ਹੋਇਆ ਵੀ ਹੈ ਮੇਰੇ ਨਾਲ, ਠੀਕ ਹੈ, ਪਰ ਮੈਂ ਕਿਸੇ ਨਾਲ ਲੜ ਕੇ ਰਾਜ਼ੀ ਨਹੀਂ।
ਹੂੰ ਹੂੰ।